ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਤੇ ਬਾਈ ਕੋਲੋਂ ਚਾਰ ਝੋਟੀਆਂ ਸੇਲ ਆ ਤੇ ਇੱਕ ਨੀਲੀ ਰਾਵੀ ਆ, ਬਹੁਤ ਚੰਗੀ ਕੁਆਲਿਟੀ ਦੀ ਆ।
ਹੂੰ
ਤੇ ਕਰਦੇ ਆ ਜੀ ਗੱਲਬਾਤ ਜੀ ਬਾਈ ਨਾਲ।
ਆ ਜਾ ਜਗੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ। ਇਹ ਬਹੁਤ ਵਧੀਆ, ਕਿਰਪਾ ਮਾਲਕ ਦੀ। ਅੱਜ ਆ ਡਾਇਮੰਡ ਪੀਸ ਹੀ ਇੱਕ ਆਂਦਾ ਸੀ ਝੋਟੀ, ਦੂਜਾ ਸੂਆ ਵਾ।
ਹਾਂ ਠੀਕ ਠੀਕ ਹੈ।
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਝੋਟੀ ਨੇ ਦੁੱਧ ਕੱਢਿਆ ਵਾ। ਅੱਜ ਪੰਜਵਾਂ ਦਿਨ ਝੋਟੀ ਨੂੰ, ਚੌਥੇ ਤੋਂ ਪੰਜਵਾਂ ਦਿਨ ਸੂਈ ਨੂੰ ਆ।
ਚੌਥੇ ਤੇ ਪੰਜਵਾਂ ਦਿਨ ਆ।
ਦਸ ਕਿਲੋ ਕੱਟੀ ਕੋ ਬੋਲਾ ਹੀ ਆ।
ਤੇ ਆਹ ਵੇਖੋ ਬੱਚਾ, ਵੇਖੋ ਨੀਲੀ ਰਾਵੀ ਦਾ ਵਾ।
ਆ ਬੱਚਾ ਵੇਖੋ ਨੀਲੀ ਰਾਵੀ ਦਾ, ਵੇਖੋ ਵੇਖੋ, ਤੇ ਮੈਂ ਆਪ ਵੀ ਨੀਲੀ ਰਾਵੀ ਦੀ। ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਕੱਢੂਗੀ, ਪਰ ਇਹ ਨਹੀਂ ਵੀ ਸਾਡੇ ਕਹਿਣ ਤੇ।
ਹਾਂ ਨੀਲੀ, ਦੋਵੇਂ ਬੰਨੇ ਵੇਖੋ।
ਅੱਜ ਵੇਖੋ ਸਰੀਰ ਤੇ ਨਾੜਾਂ ਵੇਖੋ ਕਿੱਦਾਂ ਮਗਣ ਡਈਆਂ।
ਹਾਂਜੀ ਹਾਂਜੀ, ਇਹ ਗੱਲ ਹੈਗੀ।
ਦਸ ਲੀਟਰ, ਨੌ ਤੋਂ ਦਸ ਲੀਟਰ ਇਹ ਵੇਲੇ ਬੋਲਾ ਹੀ ਆ ਚਾਵਾਂ ਦਿਨਾਂ ਦੀ ਸੂਈ ਕੋ।
ਚੌਵਾਂ ਦਿਨਾਂ ਦੀ।
ਇੱਕ ਨੰਬਰ ਦੀ ਡਾਇਮੰਡ ਪੀਸ ਹੀ ਆ ਝੋਟੀ।
ਠੀਕ ਹੈ ਠੀਕ ਹੈ।
ਇੱਧਰ ਲਈ ਤੇ ਮੈਂ ਕਿਹਾ ਚੱਲ ਚੰਗੀ ਝੋਟੀਆਂ ਨੀਲੀ ਦੀਆਂ ਦਾ ਲੋਕ ਕਰਦੇ ਆ ਮੰਗ, ਤੇ ਮੈਂ ਕਿਹਾ ਚੱਲ ਵੀਡੀਓ ਅੱਜ ਹੀ ਲਿਆਂਦੀ ਤੇ ਹੁਣੇ ਪਾ ਦਿੰਦੇ, ਹੁਣੇ ਹੀ ਵੀਡੀਓ ਵੀ ਪੈ ਜੂਗੀ।
ਹਾਂਜੀ ਹਾਂਜੀ ਹਾਂਜੀ,
ਜਿਆਦੀ ਝੋਣ ਚਾਣ ਚੰਗੀ, ਥਾਣ ਬੜਾ ਕੁਆਲਿਟੀ ਦਾ, ਚਾਰੇ ਪੈਰ ਧੋਤੇ, ਦੋਵੇਂ ਪਾਸੇ ਬਹਾਨੇ ਦੇ ਡੱਬ
ਬਹੁਤ ਜ਼ਿਆਦਾ ਚੰਗੀ ਵੱਡੀ ਹੈ। ਲੈ ਆਓ ਜੀ, ਆਹ ਵੇਖੋ ਸਿੰਗ ਕੁਆਲਿਟੀ ਵੇਖੋ, ਚੈੱਕ ਕਰੋ।
ਆ। ਇੱਧਰ ਵੀ ਡੱਬ ਹੈਗਾ ਬਹਾਨੇ ਦੇ, ਦੋਵੇਂ ਪਾਸੇ ਡੱਬ ਹੋਊ, ਦੋਵੇਂ ਪਾਸੇ ਡੱਬ ਹੋਊ।
ਦੋਵੇਂ ਪਾਸੇ ਡੱਬ ਆ ਤੇ ਪਿੱਛੋਂ ਚੱਡੇ ਵੇਖੋ, ਮੈਂ ਸਾਫ ਹੈ ਚੱਡੇ।
ਤੇ ਸਰੀਰ ਸਾਰੇ ਦੇ ਇਦਾਂ ਨਾੜਾਂ ਚਮਕਦੀਆਂ ਵਾ ਵੀ ਕੋਈ ਗੱਲ ਹੀ ਨਹੀਂ ਕਰਦੇ। ਤੇ ਪਿਓਰ ਨੀਲੀ ਰਾਵੀ ਦਾ ਹੀ ਮਗਰ ਕੱਟਾ, ਇਹ ਪਿਓਰ ਨੀਲੀ ਰਾਵੀ ਦਾ ਮਗਰ ਕੱਟਾ।
ਹਾਂ ਕੱਟਾ ਵੀ ਨੀਲੀ ਰਾਵੀ ਦਾ ਵਾ, ਦੋ ਕੁਆਲਟੀਆਂ ਆ ਗਈਆਂ।
ਹਾਂ ਜੱਗੀ ਲਾਗੇ ਖਲੋ ਪੁੱਤ, ਵੇਖ ਲਾਗੇ ਖਲੋ, ਵੇਖੋ ਕਿੱਡੀ ਝੋਟੀ ਆ।
ਆਹ ਵੇਖੋ, ਵਿਖਾਓ ਜੀ, ਵੱਡੀ ਆ ਜੀ।
ਬਾੜ ਸਾਹਿਬ ਝੋਟੀ ਦੀ ਆ ਇੱਕ ਪੱਚੀ ਦੀ, ਲੋਕੀ ਪਾਉਣ ਵੀ ਡੇ ਆ ਨੀਲੀ ਰਾਵੀ ਦੀਆਂ ਮਈਆਂ ਦੇ ਇੱਕ ਪੱਚੀ, ਪਰ ਆਪਾਂ ਵੇਚਣ ਵਾਲੀ ਗੱਲ ਕਰਨੀ ਆ, ਐਂਡ ਕੰਮ ਹੀ ਕਰਨਾ ਵਾ ਗੱਲ ਨਾ।
ਹਾਂਜੀ,
ਪਚਾਨਵੇਂ ਹਜ਼ਾਰ ਦੀ ਇੱਕ ਝੋਟੀ ਦੇਣੀ ਆ। ਹਾਂ, ਇਹ ਪਚਾਨਵੇਂ ਦੀ ਦੇਣੀ ਆ, ਜਾ ਕੇ ਨਜ਼ਾਰੇ ਨਾਲ ਕੋਈ ਲੈ ਜੇ, ਕੋਈ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਪਵੇ।
ਪਚਾਨਵੇਂ ਹਜ਼ਾਰ ਦੇ। ਠੀਕ ਆ ਜੀ, ਇਹ ਤੇ ਐਂਡ ਆ ਤੇ ਫਿਰ ਬਸ ਐਂਡ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਆਹ ਚਾਰ ਦੰਦ ਵਾ ਝੋਟੀ, ਇਹਨੂੰ ਸੂਈ ਨੂੰ ਅੱਜ ਤੁਹਾਡਾ ਰੱਬ ਭਲਾ ਕਰੇ ਵੀ ਅੱਜ ਚੌਥਾ ਦਿਨ ਵਾ।
ਚੌਥਾ ਦਿਨ ਆ,
ਨੌ ਕੁ ਲੀਟਰ ਬੋਲਾ ਵਾ ਝੋਟੀ ਕੋ। ਐ ਨਹੀਂ ਕੱਢ ਜੱਗੀ, ਐ ਨਹੀਂ ਕੱਢ।
ਨੌ ਲੀਟਰ। ਠੀਕ ਹੈ ਠੀਕ ਹੈ
ਬਹੁਤ ਜ਼ਿਆਦਾ ਕੁਆਲਿਟੀ ਵਾਲੀ, ਚਵਾ ਚੂ ਬੜਾ ਚੰਗਾ, ਵੀ ਚਵਾ ਬੜਾ ਚੰਗਾ।
ਠੀਕ ਹੈ। ਕੱਟੀ ਆ ਕੇ ਕੱਟਾ ਜੀ?
ਇਹਦੇ ਮਗਰ ਵੇਖ ਲੈਨੇ ਆ, ਕੱਟੀ ਆ, ਕੱਟੀ ਕੱਟੀ ਮਗਰ ਐ ਬਰੀਕ ਆ, ਬਿਲਕੁਲ ਬਰੀਕ ਚਮੜੀ ਦੀ ਆ।
ਕੱਟੀ ਮਗਰ ਜੀ। ਲਓ ਜੀ, ਡਬਲ ਫਾਇਦਾ ਆ ਗਿਆ।
ਥਣ ਥੁਣ ਬੜਾ ਚੰਗਾ। ਨੌ ਲੀਟਰ ਬੋਲਾ ਵਾ, ਗਿਆਰਾਂ ਬਾਰਾਂ ਲੀਟਰ ਝੋਟੀ ਦੁੱਧ ਕਰ ਦੂ।
ਹਾਂਜੀ ਹਾਂਜੀ ਹਾਂਜੀ,
ਬਹੁਤ ਚੰਗੀ, ਬਹੁਤ ਜ਼ਿਆਦਾ ਚੰਗੀ। ਵੇਖੋ ਸਿੰਗ ਕੁਆਲਿਟੀ ਲੈ ਵੀ,
ਆਹ ਵੇਖੋ ਸਿੰਗਲ ਕੁਆਲਿਟੀ ਵੇਖੋ, ਐ ਵਧੀਆ ਥਣ ਥੁਣ ਬਹੁਤ ਚੰਗਾ ਕੁਆਲਿਟੀ ਦਾ।
ਤੇ ਚੋਣ ਹੀ ਜ਼ਿਆਦਾ ਚੰਗੀ ਆ, ਤੇ ਚੋਣ ਹੀ ਜ਼ਿਆਦਾ ਚੰਗੀ ਆ, ਮਤਲਬ ਕਿ ਜ਼ਿਆਦਾ ਜ਼ਬਰਦਸਤ ਵਾ ਝੋਟੀ। ਇਹ ਇਦਾਂ ਵਾ ਵੀ ਇੱਧਰ ਗਾਲੇ ਪਾਸੇ ਮਾੜਾ ਜਿਹਾ ਥਣ ਵਿਖਾ ਲਓ, ਵੇਖੋ ਕਿੱਡਾ ਕਿੱਡਾ ਮੋਟਾ ਮੋਟਾ ਥਣ ਵਾ ਝੋਟੀ ਦਾ, ਵੇਖੋ ਮੋਟਾ ਮੋਟਾ ਥਣ ਵਾ ਝੋਟੀ ਦਾ।
ਹਾਂਜੀ ਹਾਂਜੀ, ਆ ਵੇਖੋ, ਆ
ਨੌ ਲੀਟਰ ਪੱਕਾ ਦੁੱਧ ਝੋਟੀ ਕੋ ਹੈਗਾ ਵਾ। ਇਹਦਾ ਮੁੱਲ ਭਾਵੇਂ ਇੱਕ ਪੰਜ ਇੱਕ ਦਾ, ਨੱਬੇ ਹਜ਼ਾਰ ਦੀ ਦੇ ਦਾਂਗੇ, ਇੱਕ ਹਜ਼ਾਰ ਛੋੜ ਕਰ ਦਾਂਗੇ ਬਸ।
ਲਓ ਜੀ, ਐਰ ਕੀ ਲੱਖੋਂ ਥੱਲੇ ਹੀ ਆ ਫਿਰ ਕੇ, ਐਰ ਕੀ ਲੱਖੋਂ ਥੱਲੇ ਹੀ ਆ ਫਿਰ, ਕੋਈ ਗੱਲ ਨਹੀਂ।
ਐ ਜਾਇਜ਼ ਹੀ ਕਰ ਕਰ ਦੇਣੀਆਂ ਮਈਆਂ। ਇਹ ਚਾਰ ਦੰਦ ਆ ਝੋਟੀ, ਇਹਦੇ ਕੋਲ ਨੌ ਦਸ ਕਿਲੋ ਬੋਲਾ ਹੀ ਆ।
ਪਹਿਲਾਂ ਕੱਟਾ ਵਿਖਾਓ ਮੜਾ, ਕੱਟਾ ਇੱਧਰ ਨੂੰ ਕਰੋ।
ਕੱਟਾ ਜੈਡ ਬਲੈਕ ਐ ਕੱਟਾ ਵੇਖੋ, ਪੂਛ ਤੱਕ ਕਰਵਾਲ ਨਾ ਚਿੱਟਾ ਹੋਊਗਾ।
ਆ ਵੇਖੋ, ਆ ਵੇਖੋ।
ਇੱਕ ਵਾਰ
ਹਾਂ,
ਪੂਰੀ ਪਲ ਜੋੜ ਚੌਗੀ ਤੇ ਰਾਜਸਥਾਨ ਦੀ ਆ ਝੋਟੀ।
ਰਾਜਸਥਾਨ ਦੀ ਹੈ।
ਦਸ ਕਿਲੋ ਹੀ ਬੋਲਾ ਹੋਊਗਾ, ਤੁਸੀਂ ਨੌ ਨਾ ਲੈ ਜਾਓ।
ਹਾਂ
ਚਾਰ ਦੰਦ ਵਾ, ਇਹ ਚਾਰ ਦੰਦ ਵਾ। ਵੇਖੋ ਪਲ ਜੋੜ ਕਿੰਨਾ, ਤੇ ਪਲ ਜੋੜ ਐ ਪਲੀ ਆ, ਜਿੱਦਾਂ ਸਰੀਆ ਗੱਲ ਦਾ ਵੀ ਹੁੰਦਾ ਨਾ ਨਗਰ, ਇਦਾਂ ਹੁੰਦੀ ਆ।
ਹਾਂਜੀ, ਜਾਂਦ ਚਾਰ ਦੰਦ ਝੋਟੀ ਚੰਗੀ ਆ ਉਹਦਾ।
ਥੋੜਾ ਜਿਆਦੀ ਚੰਗੀ ਆ ਤੇ ਵੇਖ ਪਲ ਕਿੰਨਾ, ਮੈਂ ਨੂੰ ਸ਼ਾਹੀ ਕਿੰਨੀ ਆ।
ਆ ਵੇਖੋ, ਸ਼ਾਹੀ ਬਹੁਤ ਜ਼ਿਆਦਾ ਚੰਗੀ ਮੈਂ।
ਚੋਣ ਚਵਾ ਵੀ ਬਹੁਤ ਜ਼ਿਆਦਾ ਚੰਗੀ ਹੈ। ਦਸ ਕਿਲੋ ਬੋਲਾ ਵਾ, ਨੌ ਨਾ ਕੋਈ ਲੈ ਜੀ।
ਠੀਕ ਹੈ, ਠੀਕ ਹੈ। ਆ ਚੈੱਕ ਕਰੋ ਪਿੱਛੇ ਚੱਡੇ ਕੁਆਲਿਟੀ। ਆ
ਆ ਵੇਖੋ।
ਚਲੋ ਜਾਂਦੇ ਜਾਂਦੇ। ਰਾਜਸਥਾਨ ਦੀ ਪਿਓਰ ਐਂਡ
ਐ ਮਤਲਬ ਕਿ ਚੰਗੀ ਕਾਲੀ ਜੈਡ ਬਲੈਕ ਵਾ। ਗੱਲ ਦਾ ਵੇਖੋ ਕਿੰਨੀ ਪਾਲਵਾ। ਮੈਂ ਮੈਂ ਤੇ ਇੱਕ ਵੀਹ ਦੀ ਇਹ ਵੀ, ਪਰ ਇੱਕ ਵੀਹ ਵਾਹ ਮੁੱਲ ਨਹੀਂ ਕਰਨਾ, ਇੱਕ ਵੀਹ ਵਾਹ ਮੁੱਲ ਨਹੀਂ ਕਰਨਾ ਝੋਟੀ ਦਾ, ਇੱਕ ਵੀਹ ਵਾਹ ਮੁੱਲ ਨਹੀਂ ਕਰਨਾ।
ਮੜਾ ਆ। ਹਾਂਜੀ,
ਇੱਕ ਪੰਜ ਤੇ ਲੱਖ ਚੋਂ ਦੋ ਹਜ਼ਾਰ ਛੋੜ, ਸਿਰਫ ਅਠਾਨਵੇਂ ਹਜ਼ਾਰ ਦੀ।
ਠੀਕ ਹੈ ਜੀ। ਸਿਰਫ ਅਠਾਨਵੇਂ ਹਜ਼ਾਰ ਦੀ।
ਇੱਕ ਆਹ ਵੇਖੋ, ਲੋਕ ਕਹਿੰਦੇ ਵਪਾਰੀਆਂ ਨੂੰ ਵੀ ਮੁਨਾਫੇ ਤੇ ਆਓ ਆ ਤੇ ਜੇ ਆ ਆਹ ਝੋਟੀ ਦੇ ਲੱਗ ਗਈ ਸੱਟ।
ਹਾਂਜੀ ਹਾਂਜੀ,
ਝੋਟੀ ਪੈਂਦੀ ਸਾਨੂੰ ਪਚਾਨਵੇਂ ਹਜ਼ਾਰ ਦੀ, ਝੋਟੀ ਕੋਲ ਦਸ ਕਿਲੋ ਦੁੱਧ ਸੀ।
ਠੀਕ ਹੈ, ਠੀਕ ਹੈ।
ਝੋਟੀ ਦਾ ਡਾਲੇ ਦੇ ਮਗਰਲੇ ਪਾਸੇ ਪੈਰ ਪੈ ਗਿਆ ਤੇ ਪੈਰ ਤੇ ਲੱਗ ਗਈ ਸੱਟ।
ਹਾਂਜੀ ਹਾਂਜੀ ਹਾਂਜੀ।
ਝੋਟੀ ਕੋਲ ਇਸ ਵੇਲੇ ਛੇ ਲੀਟਰ ਦੁੱਧ ਹੋਊਗਾ।
ਛੇ ਲੀਟਰ।
ਤੇ ਆਓ ਬੱਚਾ ਵਾ ਜੱਗੀ, ਛੱਡ ਮਾੜਾ ਜਿਹਾ, ਧਾਰਾ ਮਾਰ ਕੇ ਵਿਖਾ ਦਈਏ।
ਆ ਬੱਚਾ
ਸੀਲ ਸਲੱਗ ਬੜੀ ਹੈ, ਚਾਰ ਦੰਦ ਵਾ।
ਚਾਰ ਦੰਦ। ਠੀਕ ਹੈ,
ਪੈਂਦੀ ਪਚਾਨਵੇਂ ਦੀ ਆ, ਅੱਜ ਵੇਖਿਓ ਉੱਡਦੇ ਕਿੰਨੇ ਪੈਸੇ। ਧਾਰਾ ਮਾਰ ਕੇ ਜੱਗੀ ਵਿਖਾ ਲੈ, ਜਾਂ ਬਹਿ ਬਹਿ ਪੁੱਤ ਨਾਲ ਆ ਤੇ ਧਾਰਾ ਮਾਰ ਕੇ ਵਿਖਾ ਲੈ।
ਠੀਕ ਹੈ,
ਚੋਣ ਚੋਆ ਬੜੀ ਕੱਟੀ ਚੰਗੀ, ਸਿੰਗ ਕੁਆਲਿਟੀ ਵੇਖੋ, ਨਿੱਕਾ ਨਿੱਕਾ ਸਿੰਗ ਕੁੜਾ, ਕਲੇਪੀ ਲੱਗੇ ਪਏ ਆ ਤੇ ਕਲੇਪੀ ਲੱਗੇ ਪਏ ਆ।
ਜਾਈ ਜਾ ਕੱਟੀ।
ਆ ਬਹਿ ਜੱਗੀ ਥੱਲੇ ਪਟੀ, ਬੱਚਾ ਗਾੜੀ ਫੜ ਥੋੜਾ। ਹੁਣ ਪੈਰ ਪੂਰ ਦੀ ਕੋਈ ਗੱਲ ਨਹੀਂ ਗੀ, ਸੱਟ ਜੇ ਪਹਿਲੋਂ ਗਡਾਲੇ ਦੇ ਵਿੱਚ ਪੈਰ ਪੈ ਗਿਆ ਨਾ, ਮਗਰ ਇਹ ਹੁਣ ਨਹੀਂ ਗੱਲ ਕੋਈ ਵੀ, ਹੁਣ ਤੇ ਐ ਵਧੀਆ ਟੀਕੇ ਟਾਕੇ ਲੱਗ ਗਏ ਆ।
ਠੀਕ ਹੈ। ਅੱਛਾ, ਹਾਂਜੀ ਹਾਂਜੀ। ਹੁਣ ਤੇ ਠੀਕ ਵਧੀਆ।
ਵਧੀਆ ਪਟੀ ਜਾ ਬੱਚਾ ਤੇ ਮੈਂ ਗਲੀ
ਹਾਂ ਠੀਕ ਆ ਹੁਣ ਤੇ ਉਹਦਾ ਹਾਈਟ ਹੋਈਟ ਵੀ ਕੱਟੀ ਦੀ ਚੰਗੀ ਆ।
ਬਹੁਤ ਚੰਗੀ ਕੱਟੀ, ਪਲੀ ਬੜੀ ਸੀ, ਚੀਰ ਪਾੜ ਦੇ ਨਾਲ ਹੀ ਗੱਲ ਏਦਾਂ ਮੈਂ ਵੀ ਹੋ ਗਈ ਏਦਾਂ।
ਹਾਂ, ਕੁੰਡੀ ਐ। ਹਾਂਜੀ ਹਾਂਜੀ, ਆਹ ਕੁੰਡੀ ਜ਼ਰੂਰ।
ਇੱਧਰ
ਉਹਦਾ ਇਹ ਵੀ ਠੰਡੀ ਸੀਲ ਫੁੱਲ ਆ ਕੱਟੀ।
ਬਹੁਤ ਠੰਡੀ ਸੀ। ਸਿਰਫ ਉਹਦੀਆਂ ਵੇਖ ਕਰਕੇ ਮੈਂ ਕਿਹਾ ਕੋਈ ਆਖੇ ਨਾ ਵੀ ਮਿਲਣ 'ਚ ਕੋਈ ਗੱਲ ਕਰਦੀ ਹੋਊਗੀ, ਭਾਵੇਂ ਬਾਹਰ ਰੱਸਾ ਸੁੱਟ ਕੇ ਗੱਲ ਏਦਾਂ ਚੋਲੋ। ਤੇ ਮੁੱਲ ਕਰ ਦੇਣਾ ਅੱਜ ਛੋੜਾ ਜਿਹਾ ਹੀ, ਘਟਾਉਣੇ ਪੈਸੇ ਘਟਨੇ ਆ ਤੇ ਘਟਾ ਦੇਣੇ ਆ।
ਠੀਕ, ਹਾਂਜੀ ਹਾਂਜੀ ਹਾਂਜੀ।
ਜਿਹੜਾ ਲੈ ਗਿਆ ਗੱਲ ਤਾਂ ਯਾਦ ਕਰੂਗਾ ਤੇ ਯਾਦ ਕਰੂਗਾ। ਚੱਲ ਆ ਗਈ ਆ।
ਚਲੋ ਆ ਗਈ ਜੀ। ਵੇਖੋ ਥਣ ਕੱਢਿਆ ਜੀ।
ਹਾਂ, ਬਹੁਤ ਚੰਗਾ ਵਧੀਆ ਕੱਢਿਆ ਜੀ।
ਇਹ ਗਾੜੀ ਫੜ।
ਚੋਣ ਬੜੀ ਚੰਗੀ ਚੰਗੀ ਤੋਰ ਤੋਰ ਬੰਨ ਕੇ ਬੱਚਾ ਵੀ ਤੋਰ ਕੇ ਵਿਖਾ ਲੈਣੀ ਆ, ਕੋਈ ਲੰਗਾਉਂਦੀ ਲੰਗਾਉਂਦੀ ਨਹੀਂ, ਸਿਰਫ ਇਹੋ ਵੀ ਜ਼ਖਮ ਨੂੰ ਟੀਕੇ ਟਾਕੇ ਜੇ ਲਵਾਏ ਜ਼ਖਮਾਂ ਦਾ, ਹੁਣ ਨਹੀਂ ਕੋਈ ਗੱਲ ਵੀ, ਹੁਣ ਨਹੀਂ ਕੋਈ ਗੱਲ,
ਹੂੰ ਹੂੰ ਹੁਣ ਤਾਂ ਸੈੱਟ ਹੈ। ਨਹੀਂ, ਹੁਣ ਤਾਂ ਠੀਕ ਹੈ, ਹੁਣ ਨਹੀਂ ਡਰ।
ਕੋਈ ਲੰਗਾਉਂਦੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਨਹੀਂ ਨਹੀਂ, ਠੀਕ
ਚਾਰ ਦੰਦ ਵਾ, ਛੇ ਕਿਲੋ ਦੁੱਧ ਜੀ, ਕਿਉਂਕਿ ਇਹਦੇ 'ਚ ਘਾਟਾ ਹੀ ਪੈਣਾ ਵਾ, ਆਪਾਂ ਐਵੇਂ ਦਸ ਕਿਲੋ ਨਹੀਂ ਦੱਸਣਾ। ਪੰਜ ਤੋਂ ਛੇ ਲੀਟਰ ਦੁੱਧ ਹੋਊਗਾ, ਪੰਜ ਹੋਵੇ ਜਾਂ ਛੇ ਹੋਵੇ।
ਠੀਕ ਹੈ, ਠੀਕ
ਜਿਆਦੀ ਕੱਟੀ ਚੰਗੀ, ਸਿੰਗ ਕੁਆਲਿਟੀ ਵਿਖਾ ਵਿਖਾਲ ਜਗੀ। ਜਿਹੜਾ ਪਹਿਲਾ ਫੋਨ ਕਰਕੇ ਲੈ ਗਿਆ ਲੈ ਗਿਆ।
ਆ।
ਨਿੱਕਾ ਸਿੰਘ ਆ।
ਲਈ ਪਚਾਨਵੇਂ ਦੀ ਆ, ਘਰ ਆਣ ਕੇ ਪਚਾਨਵੇਂ ਹਜ਼ਾਰ ਦੀ ਪੈਂਦੀ ਆ।
ਉਂਗਲ ਵੀ ਨਹੀਂ ਲੰਘਦੀ। ਚਲੋ ਜਾਣ ਦੇ।
ਤੇ ਹੁਣ ਤੇ ਦਾ ਦੇਣੇ ਆ ਵੀਹ ਦਾ ਦਈਏ, ਇਹਦੇ ਚੋਂ ਕਿੰਨੇ ਡਾਈਏ?
ਆ
ਪਚਾਨਵੇਂ ਚ ਵੀਹ ਡਾਇਆ, ਪਝੱਤਰ ਰਹੇ ਨਾ, ਪਝੱਤਰ ਦੀ ਦੇ ਦਈਏ।
ਪਚੱਤਰ ਤੇ ਹੋਰ ਜਾਣ ਦੋ ਫਿਰ ਕਿ ਘਟੀਆਂ ਤੇ ਹੈਗੀ ਆ।
ਕੋਈ ਮਾਤੜ ਬੰਦਾ ਹੀ ਆਣ ਕੇ ਖੜੇ, ਕਿਉਂਕਿ ਇਹਨੂੰ ਕਿਉਂਕਿ ਤਗੜੇ ਕੋਲ ਤੇ ਦੁੱਧ ਬਥੇਰਾ ਹੋਊ ਤੇ ਮਾਇਆ ਵਾਧੂ ਹੋਊਗੀ।
ਹਾਂਜੀ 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 ਬਥੇਰਾ ਹੋਊ। ਹਾਂਜੀ ਹਾਂਜੀ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਚਾਲੀ ਹਜ਼ਾਰ ਹੀ ਦਾ ਦਾਂਗੇ ਬਸ।
ਠੀਕ ਹੈ ਜੀ, ਠੀਕ ਹੈ ਜੀ।
ਇਹੋ ਜਿਹੇ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।